ਅੱਜ ਕਹਿਰ ਦੀ ਸਰਦੀ ਦੇ ਵਿੱਚ ਅਸੀਂ ਰਜਾਈਆਂ ਅਤੇ ਹੋਰ ਗਰਮ ਕੱਪੜੇ ਲੈ ਕੇ ਵੀ ਠੰਡ ਮਹਿਸੂਸ ਕਰਦੇ ਹਾਂ, ਪਰ ਉਹ ਹਾਲਾਤ ਠੰਡੇ ਬੁਰਜ ਵਾਲੇ, ਜਿੱਥੇ ਜਗਤ ਮਾਤਾ ਮਾਤਾ ਗੁਜਰੀ ਜੀ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਹੋਏ ਨੇ, ਕੋਲ ਲੋੜ ਅਨੁਸਾਰ ਕੱਪੜੇ ਵੀ ਨਹੀਂ, ਤਨ ਤੇ ਪੂਰੇ ਕੱਪੜੇ ਨਹੀਂ। ਹਕੂਮਤ ਦਾ ਜ਼ਬਰ, ਕਹਿਰ ਦੀ ਸਰਦੀ, ਉਤੋਂ ਠੰਡਾ ਬੁਰਜ, ਹਾਲਾਤ ਕਿਹੋ ਜਿਹੇ ਹੋਣਗੇ? ਪਰ ਇੱਕ ਗੱਲ ਯਾਦ ਰੱਖਿਓ, ਛੋਟੇ ਲਾਲ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਫਿਰ ਵੀ ਉੱਚੀ ਆਵਾਜ਼ ਦੇ ਵਿੱਚ ਜੈਕਾਰੇ ਲਾਉਂਦੇ ਨੇ, ਜੈਕਾਰੇ ਲਾਉਂਦੇ ਨੇ ਤੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਅੱਜ ਜੇ ਪੰਜਾਬ ਵਸਦਾ ਨਾ, ਉਹਨਾਂ ਮਹਾਨ ਸ਼ਹੀਦਾਂ ਦੀ ਬਦੌਲਤ ਹੀ ਵਸਦਾ ਹੈ। ਅਸੀਂ ਕਈ ਜਨਮ ਲੈ ਕੇ ਵੀ ਬਾਜਾਂ ਵਾਲੇ ਚੋਜੀ ਪ੍ਰੀਤਮਾਂ ਦਾ